ਕਿਹਨੇ ਲਾਉਣੇ ਸੀਗੇ, ਮੈਂ ਲਾਇਆ।
ਇਸ ਵੀਰ ਦੇ ਘਰ ਵਾਲੀ ਨੇ ਬਹੁਤ ਵੱਡਾ ਧੋਖਾ ਕੀਤਾ ਹੈ ਕਿ ਬਿਨ ਪੁੱਛਿਆਂ ਹੀ ਇਸ ਵੀਰ ਨੂੰ ਢਾਈ ਸਾਲਾਂ ਦੀ ਬੱਚੀ ਨੂੰ ਲੈ ਕੇ ਅਮੈਰੀਕਾ ਪਹੁੰਚ ਜਾਂਦੀ ਹੈ। ਜੋ ਵੀ ਇਸ ਵੀਰ ਜੀ ਨੇ ਰਿਕਾਰਡਿੰਗ ਦੇ ਵਿੱਚ ਦੱਸਿਆ ਹੈ, ਆਓ ਆਪਾਂ ਸੁਣਦੇ ਹਾਂ।
ਮੇਰਾ ਭਾਜੀ ਅਠਾਰਾਂ ਲੱਖ ਰੁਪਇਆ ਲੱਗ ਗਿਆ ਸੀਗਾ ਜੀ।
ਵੀਰ ਜੀ, ਉਹ ਵੀ ਦੱਸੋ ਜਿਹੜਾ ਤੁਸੀਂ ਕਹਿੰਦੇ ਕਿ ਅਮਰੀਕਾ ਤੋਂ ਇੱਕ ਮੁੰਡਾ ਫੋਨ ਲਾਉਂਦਾ ਸੀ ਤੇ ਉਹ ਕਹਿੰਦੀ ਸੀ ਕੁਝ ਵੀ ਹੋ ਜੇ ਤਾਂ ਮੈਂ ਤਾਂ ਉਹਦੇ ਨਾਲ ਗੱਲ ਕਰਨੀ ਹੋਈ।
ਮੈਂ ਤਾਂ ਗੱਲ ਕਰਨੀ ਹੈ।
ਹਾਂਜੀ, ਤੇ ਮੈਂ ਇਹਨੂੰ ਕਰੀ ਵੀ ਮਹਾ ਤੇਰੀ ਉਹ ਕਿਸੇ ਮੁੰਡੇ ਨਾਲ, ਕਹਿੰਦੀ ਮੈਂ ਵੀ ਕਹਿੰਦੀ ਉਹ ਕਿਸੇ ਮੁੰਡੇ ਨਾਲ ਗੱਲ ਨਹੀਂ ਹੁੰਦੀ ਹੈਗੀ, ਠੀਕ ਆ। ਤੇ ਉਹ ਮੁੰਡਾ ਇਹਦੇ ਨਾਲ ਗੱਲਾਂ ਕਰਦਾ ਸੀਗਾ ਜੀ, ਠੀਕ
ਯਾਨੀ ਕਿ
ਉਹਦਾ ਭਾਜੀ
ਆ।
ਤੁਹਾਨੂੰ
ਉਹ
ਸਾਨੂੰ ਵੀ ਫੋਨ ਆਇਆ ਵੀ ਤੁਸੀਂ ਕੁੜੀ ਨੂੰ ਛੇਤੀ ਛੇਤੀ ਕੱਢੋ।
ਵੀਰ ਜੀ, ਤੁਹਾਨੂੰ ਸ਼ੱਕ ਹੋ ਗਈ ਕਿਤੇ ਨਾ ਕਿਤੇ ਤੁਹਾਡੀ ਵਾਈਫ ਕਿ ਤੁਹਾਨੂੰ ਧੋਖਾ ਦੇ ਰਹੀ ਹੈ ਤੇ ਕਿਸੇ ਨਾਲ ਰਿਲੇਸ਼ਨ 'ਚ ਹੈ।
ਜੀ, ਠੀਕ ਹੈ। ਮੈਂ ਇਹਨਾਂ ਨੂੰ ਕਿਹਾ ਤੇ ਇਹ ਮੈਨੂੰ ਉੱਤੋਂ ਮੈਨੂੰ ਇਹਨੇ ਮੈਨੂੰ ਸਿੱਧਾ ਕਿਹਾ, ਕਹਿੰਦੀ ਮੈਂ ਕੁਛ ਵੀ ਕਰ ਸਕਦੀ ਹਾਂ, ਤੂੰ ਮੇਰਾ ਕੱਖ ਨਹੀਂ ਵਿਗਾੜ ਸਕਦਾ, ਤੇ ਮੈਂ ਇੱਥੋਂ ਪੁਲਿਸ ਵਾਲੇ ਨੂੰ ਇੱਕ ਕੰਪਲੇਂਟ ਕਰੂੰ, ਮੈਂ ਕੁਛ ਵੀ ਝੂਠਾ ਕਹਿ ਕੇ ਮੈਂ ਆਪਣੇ ਕੱਪੜੇ ਫਾੜ ਲੂੰ, ਮੈਂ ਏਦਾਂ ਕਰ ਲੂੰ ਵੀ ਮੈਨੂੰ ਇਹ ਕੁੱਟਦਾ, ਠੀਕ ਹੈ ਭਾਜੀ।
ਹੂੰ।
ਇਹਨੇ ਆਹ ਕੁਛ ਕਿਹਾ ਇਹਨੇ ਭਾਜੀ। ਅਗਰ ਮੈਂ ਕੁਛ, ਮੈਂ ਦੇਖੋ ਮੈਂ ਆਪਣਾ ਤਾਂ ਪਿੱਛੇ ਦਾ ਸਾਰਾ ਕੁਛ ਮੈਂ ਆਪਦਾ ਬਰਬਾਦ ਕਰਕੇ ਆ ਗਿਆ ਸੀਗਾ। ਮੈਂ ਇੱਥੇ ਜਦੋਂ ਇਹ ਐਵੇਂ ਕਰਨ ਲੱਗ ਗਈ, ਮੈਂ ਪਰ ਇਹਦੇ ਪਿੱਛੇ ਆਪਣੀ ਲਾਈਫ ਹੋਰ ਨਹੀਂ ਬਰਬਾਦ ਕਰਨੀ ਸੀਗੀ। ਮੈਂ ਇਹਨੂੰ ਕੁੱਟ ਕੇ ਸੁਧਾਰ ਵੀ ਨਹੀਂ ਸਕਦਾ ਸੀਗਾ। ਜਿਹੜੀ ਜਨਾਨੀ ਇੱਕ ਵਾਰੀ ਹੱਥੋਂ ਬਾਹਰ ਨਿਕਲ ਗਈ, ਉਹਨੂੰ ਮੈਂ ਕੁੱਟ ਕੇ ਵੀ ਨਹੀਂ ਸੁਧਾਰ ਸਕਦਾ, ਉਹਨੂੰ ਕੀ ਕਰ ਸਕਦਾ ਸੀਗਾ ਮੈਂ। ਚਲੋ ਭਾਜੀ, ਮੈਂ ਇਹਦੇ ਤੋਂ ਆਪਣਾ ਪਾਸਾ ਵੱਟਿਆ ਤੇ ਮੈਂ ਆਪਣਾ ਕੰਮ ਤੇ ਜਾਂਦਾ ਸੀਗਾ, ਕੰਮ ਤੇ ਆਉਂਦਾ ਸੀਗਾ, ਠੀਕ ਹੈ।
ਹੂੰ, ਹੂੰ। ਹੂੰ, ਹੂੰ।
ਹਾਂਜੀ, ਤੇ ਮੈਂ ਨਾ ਭਾਜੀ ਕੀ ਹੋਇਆ, ਮੈਂ ਕੰਮ ਤੋਂ ਲੇਟ ਆਇਆ, ਮੈਂ ਨੌ ਸਾਢੇ ਨੌ ਮੈਨੂੰ ਵੱਜੇ ਹੋਏ। ਚਲੋ ਮੈਂ ਰੂਮ ਦੇ ਵਿੱਚ ਆਇਆ, ਮੇਰੀ ਬੇਟੀ ਅੰਦਰ ਇਕੱਲੀ ਨਾ ਸੌ ਰਹੀ, ਬੈਡਾਂ ਤੇ ਸੌ ਰਹੀ, ਤੇ ਮੇਰੀਆਂ ਉਹਦੇ- ਮੇਰੇ ਕੋਲ ਉਹਦੀਆਂ ਸਾਰੀਆਂ ਵੀਡੀਓ ਬਣਾਈਆਂ ਹੋਈਆਂ, ਮੇਰੇ ਕੋਲ ਸਾਰੇ ਇਕੱਲਾ ਇਕੱਲਾ ਪ੍ਰੂਫ ਪਿਆ ਇਹਦਾ।
ਹੂੰ।
ਤੇ ਵੀਰ ਮੈਂ ਕਿਹਾ ਵੀ ਇੱਥੇ ਰਾਜਵੀਰ ਹੈ ਨਹੀਂ ਕਿਤੇ ਵੀ, ਬੱਚੀ ਇਕੱਲੀ ਪਈ ਆ ਰੂਮ 'ਚ। ਮੈਂ ਭਾਜੀ ਬਾਹਰ ਗਿਆ, ਸਾਰੇ ਕਿਤੇ ਵੇਖਿਆ, ਉਹ ਕਿਤੇ ਵੀ ਨਾ। ਇੱਕ ਬੈਕ ਸਾਈਡ ਤੇ ਪਿੱਛੇ ਕੋਈ ਥੋੜਾ ਜਿਹਾ ਹੈਗਾ ਸੀਗਾ, ਉੱਥੋਂ ਘਰ ਤੋਂ ਸੌ ਮੀਟਰ ਦੂਰ ਕੋਈ ਗਾਰਡਨ ਸੀਗਾ।
ਓਕੇ।
ਇਹ ਉੱਥੇ ਬੈਠੀ ਭਾਜੀ ਇਹ ਗੱਲਾਂ ਕਰ ਰਹੀ,
ਹੂੰ।
ਠੀਕ ਹੈ। ਮੈਂ ਪਿੱਛੇ ਖੜ ਕੇ ਇਹਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਮੈਂ ਉੱਥੇ ਭਾਜੀ ਵੀਡੀਓ ਬਣਾ ਲਈ ਇਹਦੀ ਮੈਂ।
ਓਕੇ।
ਹਾਂਜੀ, ਇਹਦੀ ਵੀਡੀਓ ਬਣਾ ਕੇ ਮੈਂ ਭਾਜੀ ਵਾਪਸ ਆਏ ਤੇ ਕੁੜੀ ਨਾ ਭਾਜੀ, ਮੈਂ ਤੁਸੀਂ ਏਦਾਂ ਯਕੀਨ ਮੰਨ ਲਓ, ਕੁੜੀ ਦਾ ਰੋ ਰੋ ਕੇ ਬੁਰਾ ਹਾਲ।
ਸਾਨੂੰ ਵੀ ਕਾਲ ਕਰਦੀ ਹੁੰਦੀ ਸੀ ਨਾ ਵੀ ਮੈਂ ਯੂ ਐਸ ਦਾ ਕੰਮ ਕਰਾਉਣਾ, ਤੇ ਇਹ ਮੈਨੂੰ ਕਹਿੰਦੀ ਹੁੰਦੀ ਸੀ ਦੋ ਮਿੰਟ ਵੀਰੇ ਰੋਕ ਕੇ ਫੋਨ ਲਾਈ, ਮੈਂ ਬਾਹਰ ਜਾ ਕੇ ਕਰਦੀ, ਇੱਥੇ ਰੇਂਜ ਨਹੀਂ ਆਉਂਦੀ।
ਹਾਂਜੀ
ਪਰ ਸਾਨੂੰ ਨਹੀਂ ਸੀ ਪਤਾ ਉਹ ਫੋਨ ਚੋਰੀ ਕਰਦੀ ਹੈ।
ਹਾਂਜੀ
ਹਾਂ, ਹਾਂ, ਹਾਂ।
ਭਾਜੀ ਫੋਨ ਚੋਰੀ ਕਰਦੀ ਸੀਗੀ ਉਹ, ਸਾਰੀਆਂ ਗੱਲਾਂ ਬਾਤਾਂ ਸਾਰੀਆਂ ਉਹ। ਮੈਨੂੰ ਡਰ ਇਹ ਸੀਗਾ, ਮੈਨੂੰ ਸਿਰਫ ਇਹ ਸੀਗਾ ਕਿ ਉਹ ਕੁੜੀ ਦੀ ਮੈਨੂੰ ਬਹੁਤ ਜ਼ਿਆਦਾ ਧਮਕੀ ਦਿੰਦੀ ਸੀਗੀ ਵੀ ਤੂੰ ਕੰਮ ਤੇ ਚਲਾ ਜਾਣਾ, ਮੈਂ ਪਿੱਛੋਂ ਕੁੜੀ ਨੂੰ ਕੁਝ ਵੀ ਕਰ ਸਕਦੀ ਹਾਂ ਜੀ। ਉਹ ਕੁੜੀ ਨੂੰ ਵੀ ਇਸ ਕਰਕੇ ਨਾਲ ਲੈ ਕੇ ਗਿਆ ਕਿ ਕਿਉਂਕਿ ਉਹਨੇ ਕੁੜੀ ਨਾਲ ਲਿਜਾ ਕੇ ਸਪੋਰਟ ਲਈ ਆਪਣੀ ਆਪ ਨੂੰ, ਵੀ ਕੱਲ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਹਾਂ ਵੀ ਇਹ ਕੁੜੀ ਨਾਲ ਲੈ ਕੇ ਹੈ, ਕਿਉਂਕਿ ਇਹਦਾ ਘਰ ਵਾਲਾ ਸੱਚਾ ਹੋਊਗਾ, ਇਹਨੂੰ ਕੁੱਟਦਾ ਮਾਰਦਾ ਹੋਣਾ। ਇੰਨਾ ਅਗਰ ਮੈਂ ਇਹਨੂੰ ਕੁੱਟਦਾ ਮਾਰਦਾ, ਉਹਨੂੰ ਕਹੇ ਮੇਰਾ ਇੱਕ ਸਬੂਤ ਤਾਂ ਹੋਣਾ ਕੋਈ, ਮੇਰੇ ਲਈ ਪ੍ਰੂਫ ਤਾਂ ਦੇ ਦਵੋ ਨਾ।
ਫੜੀ ਵੀਰੇ।
ਕੀ ਗੱਲ ਹੋਈ, ਮੈਂ ਇਹਨੂੰ ਕਿਹਾ ਵੀ ਦੇਖੋ ਮੈਂ ਤੇਰੇ ਨਾਲ ਜ਼ਿਆਦਾ ਨਹੀਂ ਕੱਟ ਸਕਦਾ, ਕਿ ਅਗਰ ਤੈਨੇ, ਉਹ ਕਹਿੰਦੀ ਮੈਂ ਡਿਵੋਰਸ ਤਾਂ ਮੈਨੂੰ ਤੈਨੂੰ ਮੈਂ ਦੇਣਾ ਨਹੀਂ ਹੈਗਾ। ਮੈਂ ਕਿਹਾ ਵੀ ਡਿਵੋਰਸ ਨਹੀਂ ਦੇਣਾ, ਮੈਂ ਤੇਰੇ ਨਾਲ ਨਹੀਂ ਕੱਟ ਸਕਦਾ ਹੈਗਾ, ਠੀਕ ਹੈ। ਮੈਂ ਉਹਨੂੰ ਕਿਹਾ ਕਿ ਤੂੰ ਕਿਸੇ ਹੋਰ ਨਾਲ ਜਦੋਂ ਗੱਲਾਂ ਕਰਦੀ ਹੈ, ਤੇਰਾ ਸਭ ਕੁਝ ਹੋਆ, ਵੀ ਮੈਂ ਤੇਰੇ ਨਾਲ ਰਹਿ ਕੇ ਕੀ ਕਰਨਾ ਗਾ, ਠੀਕ ਹੈ। ਚਲੋ ਭਾਜੀ, ਇਹਦਾ ਭਰਾ ਵੀ ਇਹਦੇ ਨਾਲ ਰਲਿਆ ਹੋਇਆ ਸੀਗਾ, ਠੀਕ ਆ, ਸਾਰਾ ਕੁਝ। ਉਹ ਮੇਰੇ ਮੂੰਹ ਤੇ ਕੁਝ ਹੋਰ ਸੀਗਾ, ਮੈਨੂੰ ਕਹਿੰਦਾ ਸੀਗਾ ਭਾਜੀ ਮੈਂ ਇਹਨੂੰ ਬਲੌਕ ਕਰਤਾ, ਮੈਂ ਇਹਨੂੰ ਗਾਲਾਂ ਕੱਢੀਆਂ। ਪਰ ਆਹ ਭਾਜੀ ਨੂੰ ਪੁੱਛ ਲਓ, ਸਾਰੇ ਹੱਕ ਪੈਸੇ ਦੇਣ ਦੇ ਵਿੱਚ ਵੀ ਅਸੀਂ ਕੁੜੀ ਨੂੰ ਕੱਢੋ ਤੇ ਪੈਸੇ ਮੈਂ ਦੇਣਾ।
ਭਾਜੀ, ਜਦੋਂ ਤੁਸੀਂ Uk ਆ ਜਾਂਦੇ, ਕਿੰਨੇ ਚਿਰ ਬਾਅਦ ਇਹ ਸਾਰਾ ਕੁਝ ਸ਼ੁਰੂ ਹੁੰਦਾ ਹੈ?
ਕੀ ਤੁਸੀਂ ਏਦਾਂ ਮੰਨ ਕੇ ਚਲੋ ਇਹ ਚਾਰ ਕੁ ਮਹੀਨਿਆਂ ਬਾਅਦ ਇਹ ਸਾਰਾ ਕੁਝ ਸਟਾਰਟ ਕਰਨ ਲੱਗ ਗਈ ਸੀ।
ਵਿੱਚ।